Hello today Punjab weather ਅੱਜ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਅੱਜ ਰਾਤ ਦੇ ਮੌਸਮ ਬਾਰੇ। ਅੱਜ ਦਾ ਰਾਤ ਦਾ ਮੌਸਮ ਜਿਹੜਾ ਪੰਜਾਬ ਵਿੱਚ ਕਿਸ ਤਰ੍ਹਾਂ ਦਾ ਬਣਿਆ ਰਹੇਗਾ, ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਆ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਤਾਂ ਜਿਵੇਂ ਕਿ ਆਪਾਂ ਪੰਜਾਬ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹਾਂ, ਪੰਜਾਬ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਬਣੀ ਹੋਈ ਜ਼ਰੂਰ ਦੇਖਣ ਨੂੰ ਮਿਲ ਰਹੀ ਆ ਆਪਾਂ ਨੂੰ, ਪਰ ਜਿਹੜੀ ਇਹ ਸਿਸਟਮ ਆ ਪੰਜਾਬ ਕੰਨੀ ਵਧੇਗਾ। ਅਤੇ ਜੇ ਗੱਲ ਕਰੀਏ ਕਿੰਨਾਂ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਮੀਂਹ ਦੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ ਜਾਂ ਮੀਂਹ ਦੀ ਗਤੀਵਿਧੀਆਂ ਨਹੀਂ ਦੇਖਣ ਨੂੰ ਮਿਲਣਗੀਆਂ ਪੰਜਾਬ ਦੇ ਵਿੱਚ, ਜੇ ਪੱਕੇ ਤੌਰ 'ਤੇ ਗੱਲ ਕਰੀਏ ਤਾਂ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਮੀਂਹ ਦੀ ਬੱਦਲਵਾਈ ਜਿਹੜੀ ਆ ਪੰਜਾਬ ਕੰਨੀ ਜ਼ਰੂਰ ਵਧੇਗੀ ਅਤੇ ਬੱਦਲਵਾਈ ਵੀ ਪੰਜਾਬ ਦੇ ਵਿੱਚ ਜਿਹੜੀ ਆ ਆਉਣ ਵਾਲੇ ਦਿਨਾਂ ਤੱਕ ਬਣੇਗੀ, ਪਰ ਮੀਂਹ ਦੀ ਸੰਭਾਵਨਾ ਫਿਲਹਾਲ ਦੋ ਤਿੰਨ ਦਿਨਾਂ ਤੱਕ ਨਹੀਂ ਬਣੀ ਹੋਈ ਪੰਜਾਬ ਦੇ ਵਿੱਚ। ਟੈਂਪਰੇਚਰ ਜਿਹੜਾ ਪੰਜਾਬ ਦਾ ਘੱਟ ਰਹੇਗਾ, ਟੈਂਪਰੇਚਰ ਇੰਨਾ ਜਿਹੜਾ ਪੰਜਾਬ ਦਾ ਨਹੀਂ ਵਧੇਗਾ ਅਤੇ ਮੀਂਹ ਦੀ ਗਤੀਵਿਧੀ ਫਿਲਹਾਲ ਆਪਾਂ ਨੂੰ ਦੋ ਤਿੰਨ ਦਿਨ ਨਹੀਂ ਦੇਖਣ ਨੂੰ ਮਿਲੇਗੀ। ਅਤੇ ਗੱਲ ਕਰੀਏ ਟੈਂਪਰੇਚਰ ਦੀ, ਅੱਜ ਜਿਹੜਾ ਟੈਂਪਰੇਚਰ ਆ ਉਹ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਤੇਈ ਡਿਗਰੀ ਤੋਂ ਲੈ ਕੇ ਰਾਤ ਨੂੰ ਤੇਰ੍ਹਾਂ ਡਿਗਰੀ ਤੱਕ ਜਿਹੜਾ ਬਣਿਆ ਰਹੇਗਾ। ਰਾਤ ਦਾ ਟੈਂਪਰੇਚਰ ਆਪਾਂ ਨੂੰ ਦੋ ਦਿਨ ਜਿਹੜਾ ਘੱਟ ਦੇਖਣ ਨੂੰ ਮਿਲ ਰਿਹਾ, ਇੱਕ ਇੱਕ ਡਿਗਰੀ ਦੀ ਗਿਰਾਵਟ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਆ। ਜੇ ਦਿਨ ਵੇਲੇ ਦੀ ਟੈਂਪਰੇਚਰ ਦੀ ਗੱਲ ਕਰੀਏ ਇਸ ਮਹੀਨੇ ਸਭ ਤੋਂ ਵੱਧ ਕਿੰਨਾ ਰਹੇਗਾ, ਤਾਂ ਅਠਾਈ ਡਿਗਰੀ ਜਿਹੜਾ ਟੈਂਪਰੇਚਰ ਆ ਇਸ ਮਹੀਨੇ ਰਹੇਗਾ। ਅਤੇ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਮੀਂਹ ਪੈਣ ਦੀ ਜਿਹੜੀ ਸੰਭਾਵਨਾ ਉਹ ਵੀ ਪੰਜਾਬ ਦੇ ਵਿੱਚ ਬਣੀ ਹੋਈ ਹੈ। ਸਤਾਈ ਅਤੇ ਅਠਾਈ ਫਰਵਰੀ ਨੂੰ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਕੁਛ ਜ਼ਿਲ੍ਹਿਆਂ 'ਤੇ ਬਣੀ ਰਹੇਗੀ, ਖਾਸ ਕਰਕੇ ਪੂਰਬੀ ਜ਼ਿਲ੍ਹੇ ਪੂਰਬੀ ਜ਼ਿਲ੍ਹੇ ਜਿਹੜੇ ਨੇ ਵੱਧ ਬੱਦਲਵਾਈ ਦੇ ਨਾਲ ਜਿਹੜੇ ਨੇ ਪ੍ਰਭਾਵਿਤ ਰਹਿਣਗੇ, ਖਾਸ ਕਰਕੇ ਇਹ ਜ਼ਿਲ੍ਹੇ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਮੀਂਹ ਦੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਫਿਲਹਾਲ ਗੱਲ ਕਰੀਏ ਫਰਵਰੀ ਦਾ ਅਖੀਰਲਾ ਮਹੀਨਾ ਕਿਸ ਤਰ੍ਹਾਂ ਦਾ ਰਹੇਗਾ, ਗਰਮ ਰਹੇਗਾ ਜਾਂ ਠੰਡਾ? ਇਹ ਜਿਹੜਾ ਮਹੀਨਾ ਠੰਡਾ ਰਹੇਗਾ ਜਿਸ ਤਰ੍ਹਾਂ ਪਹਿਲਾਂ ਹੁੰਦਾ ਸੀ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਜਿਹੜੇ ਟੈਂਪਰੇਚਰ ਨੇ ਉਹ ਕਾਫੀ ਵੱਧ ਜਿਹੜੇ ਨੇ ਵਧਣ ਲੱਗ ਗਏ ਸੀ, ਪਰ ਜਿਹੜੀ ਆ ਪਿਛਲੀ ਪਿਛਲੀ ਬੱਦਲਵਾਈ ਲੰਘ ਕੇ ਗਈ ਆ ਉਸ ਕਾਰਨ ਪੰਜਾਬ ਦੇ ਵਿੱਚ ਟੈਂਪਰੇਚਰ ਦੇ ਵਿੱਚ ਆਪਾਂ ਨੂੰ ਕਾਫੀ ਜ਼ਿਆਦਾ ਜਿਹੜੀ ਗਿਰਾਵਟ ਆ ਦੇਖਣ ਨੂੰ ਮਿਲੀ ਆ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ। ਜੇਕਰ ਕੋਈ ਹੋਰ ਅਪਡੇਟ ਆਵੇਗੀ ਉਹਨੂੰ ਵੀ ਚੈਨਲ 'ਤੇ ਤੁਰੰਤ ਸ਼ੇਅਰ ਕਰਾਂਗੇ।